ਖਬਰ ਗੁਰਦਾਸਪੁਰ ਤੋਂ ਹੈ ਜਿੱਥੇ ਕਿ ਭਗਵਾਨ ਸ਼੍ਰੀ ਪਰਸ਼ੂਰਾਮ ਚੌਕ ਦੇ ਨਜ਼ਦੀਕ ਪਸ਼ੂ ਹਸਪਤਾਲ ਦੇ ਬਾਹਰ ਕੁਝ ਖੋਖਿਆਂ ਨੂੰ ਅਚਾਨਕ ਅੱਗ ਲੱਗ ਗਈ ਹੈ ਜਿਸ ਉੱਤੇ ਫੋਰ ਬਗੜ ਦੇ ਮੁਲਾਜ਼ਮਾਂ ਨੇ ਕਾਫੀ ਮੁਸ਼ਕਲ ਤੋਂ ਬਾਅਦ ਕਾਬੂ ਪਾ ਲਿਆ ਤੇ ਖੋਖੇ ਦੇ ਮਾਲਕਾਂ ਦਾ ਕਹਿਣਾ ਹੈ ਕਿ ਕਿਸੇ ਸ਼ਰਾਰਤੀ ਅੰਸਰ ਦੇ ਵੱਲੋਂ ਉਹਨਾਂ ਦੇ ਖੋਖਿਆਂ ਨੂੰ ਅੱਗ ਲਗਾ ਦਿੱਤੀ ਹੈ ਇਹ ਕੋਈ ਅਚਾਨਕ ਵਾਪਰੀ ਘਟਨਾ ਨਹੀਂ ਹੈ ਕਿਸੇ ਵੱਲੋਂ ਸੋਚੀ ਸਮਝੀ ਸਾਜ਼ਿਸ਼ ਤਹਿਤ ਹੀ ਨੁਕਸਾਨ ਕੀਤਾ ਗਿਆ ਹੈ ਉਹਨਾਂ ਕਹਿੰਦੇ ਕਿ ਉਹਨਾਂ ਦਾ ਕਾਰੋਬਾਰ ਚੰਗਾ ਚੱਲਦਾ ਹੈ ਤਾਂ ਹੀ ਕਿਸੇ ਸ਼ਰਾਰਤੀ ਅੰਸਰ ਨੇ ਉਹਨਾਂ ਦੇ ਨਾਲ ਸ਼ਰਾਰਤ ਕਰਕੇ ਇਹ ਖੋਖੇ ਸਾੜ ਦਿੱਤੇ ਨੇ ਕੋਖਿਆਂ ਦੇ ਵਿੱਚ ਕੋਈ ਬਿਜਲੀ ਸਪਲਾਈ ਦਾ ਕਨੈਕਸ਼ਨ ਵੀ ਨਹੀਂ ਹੈ ਜਿਸ ਦੇ ਨਾਲ ਕੀ ਸ਼ਾਰਟ ਸਰਕਟ ਦਾ ਖਤਰਾ ਹੋ ਸਕੇ ਉਥੇ ਉਹਨਾਂ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਕੀਤੀ ਹੈ ਕਿ ਘਟਨਾ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਮੈਨ ਲਈ ਦੁਕਾਨ ਆ ਭਾਈ। ਪਤਾ ਨਹੀਂ ਲੱਗਾ ਭਾਈ ਘਰ ਗਏ ਆ 6:30 ਵਜੇ ਗਏ ਆ ਤੇ ਝਾਟੀ ਅੱਗ ਲੱਗ ਗਈ ਏ। ਪਤਾ ਨਹੀਂ ਪਤਾ ਹੀ ਨਹੀਂ ਲੱਗਾ ਭਾਈ ਕਦੀ ਹੋਇਆ ਨਹੀਂ ਇਦਾਂ ਦਾ ਚਾਂਸ ਕਿ ਅੱਗ ਲੱਗ ਸਕਦੀ ਨੁਕਸਾਨ ਹੋ ਗਿਆ ਭਾਈ ਕਿੰਨਾ ਹੀ ਆੜਾ ਦੇ ਸਵੇਰੇ ਸੌਦਾ ਨਹੀਂ ਲੱਗਣਾ ਇਸ ਹਾਲਾ ਹੁਣਾ ਜਿੱਦਾਂ ਦਾ ਨੁਕਸਾਨ ਆ। ਜਾਨਵਜ ਕੇ ਕਿਨੇ ਅੱਗ ਲਾਈ ਲੱਗਦਾ ਨਾ ਜਸਪਾਲ ਸਿੰਘ ਬੱਬੇ ਵਾਲੀ ਜੀ ਮੈਂ ਆਟੋ ਜੁਨੀਅਨ ਗਰਦਾਸਪੁਰ ਦਾ ਪ੍ਰਧਾਨਾ ਜੀ ਅਸੀਂ ਆਪਣੇ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਆ ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ ਤੇ ਅਸੀਂ ਉਹਨਾਂ ਕੋਲੋਂ ਲੈ ਕੇ ਦੇ ਇਸ ਵਿੱਚ ਸਾਰਾ ਆਪਣਾ ਮੇਜ਼ ਕੁਰਸੀ ਰੱਖ ਕੇ ਜਾਂਦੇ ਆ ਮੈਂ ਇਥੋਂ 6:30 ਵਜੇ ਬੰਦ ਕਰਕੇ ਖੋਖਾ ਤੇ ਘਰ ਗਿਆ ਵਾਂ ਘਰ ਜਾ ਕੇ ਤੇ ਮੈਂ ਬੈਠਾ ਮੂੰਹ ਧੋ ਕੇ ਤੇ ਮੈਨੂੰ 7:30 ਵਜੇ ਫੋਨ ਆਇਆ ਇਥੋਂ ਗਰਦਾਸਪੁਰੋਂ ਕਹੇਦਾ ਵੀ ਤੁਹਾਡੇ ਖੋਖੇ ਨੂੰ ਅੱਗ ਲੱਗੀ ਆ ਮਨੋ ਜਕੀ ਨਹੀਂ ਆ ਵੀ ਅੱਗ ਲੱਗੀ ਮੈਂ ਮੁਰਾ ਮੇਰਾ ਰੋਹਤਾ ਦੋਸਤ ਥੇ ਇੱਕ ਗੁਰਦਾਸਪੁਰ ਦਾ ਮੈਨੂੰ ਫੋਨ ਕੀਤਾ ਫਿਰ ਉਹ ਤੇ ਜਾ ਕੇ ਵੇਖੀ ਯਾਰ ਕੋਖੇ ਨੂੰ ਅੱਗ ਲੱਗ ਗਈ ਐ ਇਹ ਰੋਹਤ 10 ਮਿੰਟ ਬਾਅਦ ਮੈਨੂੰ ਫੋਨ ਕਰਦਾ ਭਾਈ ਪਾਜੀ ਅੱਗ ਬਹੁਤ ਜ਼ਿਆਦਾ ਲੱਗ ਗਈ ਆ ਤਾ ਤੁਸੀਂ ਛੇਤੀ ਆਓ ਮੈਂ ਉਸੇ ਵੇਲੇ ਘਰੋਂ ਸਾਰਾ ਕੁਝ ਛੱਡ ਕੇ ਮੋਟਰਸਾਈਕਲ ਲੈ ਕੇ ਤੇ ਗੁਰਦਾਸਪੁਰ ਆਇਆ ਵਾਂ ਇਹ ਮੈਨਾਂ ਕੇ ਵੇਖਿਆ ਵੀ ਸਾਰਾ ਕੁਝ ਸੜ ਕੇ ਜੜਾ ਅੱਡੇ ਬੈਂਚ ਮੋਚੀ ਕੁਰਸੀਆਂ ਸਾਰਾ ਕੁਝ ਸੜ ਕੇ ਸੁਆਹ ਹੋ ਗਈਆਂ ਨੇ ਭਾਜੀ ਇਹ ਅੱਗ ਲਾਈ ਆ ਲੱਗੀ ਨਹੀਂ ਅੱਗ ਹੈਗੀ ਕਿਉਂਕਿ ਇੱਥੇ ਨਾ ਕੋਈ ਸਰਕਟ ਵਾ ਨ ਕੋਈ ਜਿਹਦੇ ਨਾਲ ਸਰ ਮਤਲਬ ਸ਼ਰਕਤ ਹੋ ਸਕੇ ਇਹ ਅੱਗ ਸਾਡੇ ਲਾਈ ਗਈ ਹੈ ਕਿਸ ਨੇ ਜਾਣ ਬੁੱਝ ਕੇ ਲਾਈ ਆ ਇਹਦਾ ਪਤਾ ਹੀ ਤੈ ਤੱਕ ਜਾਵਾਂਗੇ ਇਹਦਾ ਪਤਾ ਲਗਾਵਾਂਗੇ ਕੋਈ ਵੀ ਹੋ ਸਕਦਾ ਇਹਦਾ ਹੀ ਉਹਦਾ ਪਤਾ ਕਰਾਂਗੇ ਕੁਝ ਵੀ ਹੋ ਸਕਦਾ ਜੀ ਕੋਈ ਵੀ ਕਰ ਸਕਦਾ ਪਰ ਇਹਦੇ ਵਿੱਚ ਇਹ ਆ ਵੀ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ ਆ ਸਾਡੀ ਸ਼ੋਭੀ ਖਰਾਬ ਕਰਨ ਮਾਰਿਆ ਇਹਦੇ ਵਿੱਚ ਵੇਖੋ ਜੀ ਸਾਡਾ ਗਰੀਬਾਂ ਦਾ ਨੁਕਸਾਨ ਹੋਇਆ ਵਾ ਭਾਏ ਸਾਡੇ ਇਹਦੇ ਵਿੱਚ ਬੰਚੀ ਗਏ ਨਾਲ ਦੁਕਾਨਾਂ ਹੋ ਰਹੀਆਂ ਭਾਜੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਬਿਲਕੁਲ ਹਗੇ ਵਿੱਚ ਇਹ ਦਸਤਾਵੇਜ਼ ਵੀ ਹਗੇ ਵਿੱਚ ਪਾਜੀ ਜਿਹੜੇ ਸੜ ਕੇ ਸਵਾਹ ਹੋ ਗਏ ਬਿਲਕੁਲ ਨਾ ਹੀ ਕਿਸੇ ਨੂੰ ਦੱਸਣ ਜੋਗੇ ਨਾ ਹੀ ਕਿਸੇ ਨੂੰ ਕੁੱਛਣ ਜੋਗੇ ਇਹਦੇ ਵਿੱਚ ਆ ਵੀ ਜਿੰਨੇ ਵੀ ਅੱਗ ਲਾਈ ਆਹੀ ਉਹਦੀ ਤੈਅ ਤੱਕ ਜਾਵਾਂਗੇ ਤੇ ਉਹਦਾ ਪਤਾ ਜਰੂਰ ਲਾਵਾਂਗੇ ਤੇ ਜੇ ਹਾਨੂੰ ਪਤਾ ਲੱਗੇਗਾ ਤੇ ਉਹਦੀ ਸਿਧਰਪੇੜੀ ਵੀ ਜਰੂਰ ਕਰਾਂਗੇ ਪ੍ਰਸ਼ਾਸਨ ਨੂੰ ਇਹ ਮੰਗ ਕਰਨਿਆ ਚਲੋ ਜੋ ਹੋ ਗਿਆ ਉਹ ਤੇ ਚਲੋ ਹੋ ਗਿਆ ਜੀ ਤੇ ਤੁਸੀਂ ਵੀ ਥੋੜਾ ਜਿਹਾ ਪ੍ਰਸ਼ਾਸਨ ਨੂੰ ਇਹ ਕਹਿੰਨਿਆ ਵੀ ਚਲੋ ਤੁਸੀਂ ਵੀ ਥੋੜਾ ਜਿਹਾ ਪਤਾ ਲਗਾਇਆ ਜਾਵੇ ਵੀ ਇਹ ਕਿੰਨੇ ਸ਼ਰਾਰਤ ਕੀਤੀ ਆ ਤੇ ਜੇ ਉਹ ਪਤਾ ਲਗਾਣਗੇ ਸਭ ਤੋਂ ਬੈਟਰ ਆ ਜੇ ਇੰਨੇ ਹੀ ਤਾਂ ਹੀ ਪਤਾ ਲਖਾਵਾਂਗੇ ਜਿਹੜਾ ਹਾਨੂੰ ਪਤਾ ਲੱਗੇਗਾ ਅਸੀਂ ਇਹਨੂੰ ਲੈ ਆ ਕੇ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਕਿ ਦੋਆਂ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ ਇੱਕ ਲਾਕੇ ਸ਼ੱਕਰਾਂ ਵਾਲੀ ਆ ਈਰਖੇ ਵਾਲੀ ਦੁਕਾਨ ਆ ਜਿਹੜੀ ਰਿਪੇਅਰ ਕਰਦੇ ਆ ਇੱਕ ਸਾਡੇ ਕੋਖਾ ਵਾ ਇੱਕ ਨਾਲ ਆਨੰਦ ਵਾਲੇ ਦਾ ਕੋਖਾ ਵਾ ਜਿਹੜੇ ਛੋਲਿਆਂ ਵਾਲੇ ਆ ਉਹਨਾਂ ਦੇ ਵੀ ਅੰਦਰ ਨੁਕਸਾਨ ਹੋ ਗਿਆ ਭਾਜੀ ਕਾਫੀ ਸੜਨਾ 8:00 ਵਜੇ 10 ਮਿੰਟ ਤੇ ਕਾਲ ਆਂਦੀ ਆ ਵੀ ਗੈਟਨਰੀ ਹਸਪਤਾਲ ਦੇ ਨਾਲ ਕੋਖੇ ਨੂੰ ਅੱਗ ਲੱਗ ਗਈ ਆਈ ਤਰੋਂ ਤੋਂ ਉਸਮੋਕੇ ਫਾਇਵ ਗੜ ਦੀ ਗੱਡੀ ਮੌਕੇ ਤੇ ਲੈ ਕੇ ਆਏ ਦੋ ਤਿੰਨ ਮਿੰਟ ਚਾਹੀਏ ਤੇ ਪਹੁੰਚ ਗਏ ਇੱਥੇ ਆ ਕੇ ਦੇਖਿਆ ਤੇ ਕੋਖੇ ਦੇ ਅੰਦਰ ਅੱਗ ਲੱਗੀ ਹੋਈ ਸੀ ਕਾਰਨ ਤਾਂ ਸਰ ਕੋਈ ਕਹਿ ਨਹੀਂ ਸਕਦੇ ਹਜੇ ਫਿਲਹਾਲ ਤੇ ਅੱਗੇ ਕਾਬੂ ਪਾਇਆ ਗਿਆ ਆ ਜੀ ਅੱਗੇ ਕਾਬੂ ਪਾਇਆ ਗਿਆ تقریبا ਪੂਰਾ ਹੀ ਨੁਕਸਾਨ ਸਰ ਹੁਣ ਮਾਲਕ ਦੱਸ ਸਕਦੇ ਆ ਕਿ ਕਿੰਨਾ ਕੁ ਹੋਇਆ ਹੁੰਦਾ